ਕਾਜ ਅਧੂਰੇ ਲੈ ਕੇ ਜਾਣਾ ਕਰਾਂਗੇ ਪੂਰੇ।
ਇੱਥੇ ਡੈੱਡ ਬੋਡੀ Khanori border ਦੇ ਉੱਤੇ ਇਹਦੀ ਡੈੱਡ ਬੋਡੀ ਪਹੁੰਚ ਚੁੱਕੀ ਹੈ।
ਬਾਈ Khanori border ਤੇ ਕਿਸਾਨ ਕਿਸਾਨ ਮੋਰਚੇ ਦੇ ਪਹਿਲੇ ਸ਼ਹੀਦ ਮਨਜੀਤ ਸਿੰਘ ਵੀਰ ਦੀ ਬਾਈ
ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆ ਮਾੜੀ ਅੱਗੇ ਕਰ ਲੋ ਗੱਡੀ। ਤੁਹਾਡੀ ਸੋਚ ਤੇ
ਆਹ ਦੇਖੋ ਬਾਈ ਵੀਰ ਹੋਣੇ।
ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਕਿਸਾਨੀ ਘੋਲ ਦੇ ਸ਼ਹੀਦ ਮਨਜੀਤ ਸਿੰਘ ਅਮਰ ਰਹੇ। ਕਿਸਾਨੀ ਘੋਲ ਦੇ ਸ਼ਹੀਦ ਮਨਜੀਤ ਸਿੰਘ ਅਮਰ ਰਹੇ। ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੇ ਕਾਜ ਅਧੂਰੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਕਿਸਾਨੀ ਘੋਲ ਦੇ ਸ਼ਹੀਦ ਮਨਜੀਤ ਸਿੰਘ ਅਮਰ ਰਹੇ। ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦੋ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਕਿਸਾਨੀ ਘੋਲ ਦੇ ਸ਼ਹੀਦ ਮਨਜੀਤ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ।
ਅਮਰ ਰਹੇ।
ਸ਼ਹੀਦੋ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਭਾਰਤ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਭਾਰਤ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸ਼ਹੀਦੋ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ,
ਦਿਆਂਗੇ ਠੋਕ ਕੇ।
ਸ਼ਹੀਦੋ ਲੰਗਰ ਦੇ ਵੀਰੇ, ਸ਼ਹੀਦੋ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਕਿਸਾਨੀ ਘੋਲ ਦੇ ਸ਼ਹੀਦ ਮਨਜੀਤ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਕਿਸਾਨੀ ਘੋਲ ਦੇ ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੇ ਕਾਜ ਅਧੂਰੇ।
ਬਾਈ ਜੋ ਐਂਬੂਲੈਂਸ ਜਾ ਰਹੀ ਹੈ, ਐਂਬੂਲੈਂਸ ਦੇ ਵਿੱਚ ਵੀਰ ਦੀ ਜਿਹੜੀ ਡੈੱਡ ਬੋਡੀ ਹੈਗੀ। ਮੁਰਦਾ ਉਸਤਾਦ ਰੋਕੀ ਮੜਾ, ਹੌਲੀ ਕਰੀ, ਹੌਲੀ ਕਰੀ। ਚੱਲ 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 ਚੱਲ। ਭਾਈ ਠੀਕ ਹੈ। ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ।
ਕਿਸਾਨੀ ਘੋਲ ਦੇ ਸ਼ਹੀਦ ਮਨਜੀਤ ਸਿੰਘ ਅਮਰ ਰਹੇ,
ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ। ਪਹਿਰਾ ਦਿਆਂਗੇ ਠੋਕ ਕੇ। ਆ ਵੀਰ ਹੋਰਾਂ ਨੇ ਮੈਨੂੰ ਸਹਾਰਾ ਦਿੱਤਾ ਬਾਈ ਨਾਲ ਬਿਠਾਉਣ ਲਈ। ਕਿਹੜਾ ਪਿੰਡ ਆ ਬਾਈ ਹੋਰਾਂ ਦਾ?
ਧਨੌਰੀ ਧਨੌਰੀ।
ਹੈ? ਧਨੌਰੀ, ਧਨੌਰੀ।
ਹਾਂ, ਧਨੌਰੀ।
ਅਮਰ ਰਹੇ, ਅਮਰ ਰਹੇ। ਕੱਢਦਾ ਅੱਗੇ ਮੜਾ ਜਾ ਬਾਈ, ਕਰਿਓ ਮੜਾ ਸਾਈਡ ਤੇ ਕਰਿਓ, ਸਾਈਡ ਤੇ ਕਰਿਓ ਬਾਈ ਮੜਾ ਜਾ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਹਿਰਾ ਦਿਆਂਗੇ ਠੋਕ ਕੇ। ਉਸਤਾਦ ਕਰੀਆਂ ਅੱਗੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ।
ਹਰਿਆਣਾ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਹਿਰਾ ਦਿਆਂਗੇ ਠੋਕ ਕੇ। ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ। ਮੁਰਦਾਬਾਦ। ਅੱਜ ਬਾਈ ਆਪਣੀ ਪੁਲਿਸ ਵੀ ਦੇਖ ਲਓ ਅੱਗੇ ਜਾ ਰਹੀ ਹੈ। ਜੇ ਕਿਤੇ ਪਹਿਲਾਂ ਹੀ ਇਹਨਾਂ ਨੇ ਕਮਾਂਡ ਸੰਭਾਲੀ ਹੁੰਦੀ ਕਿ ਨਹੀਂ ਬਾਈ?
ਔਰ
ਕਰ ਮੜਾ ਕਰ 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 ਸਟਾਰਟ ਕਰੀਆਂ ਅੱਗੇ ਥੋੜਾ ਜਿਹਾ। ਰੋਕ ਲਓ, ਰੋਕ ਲਓ, ਰੋਕ ਲਓ। ਲਓ ਜੀ ਬਾਈ, ਵੀਰ ਦੀ ਡੈੱਡ ਬੋਡੀ ਲੈ ਕੇ ਆਏ ਨੇ ਬਾਈ, ਆਪਣੇ ਕਿਸਾਨ ਵੀਰ ਦੀ ਬਾਈ, ਮਨਜੀਤ ਸਿੰਘ ਵੀਰ ਦੀ ਬਾਈ ਡੈੱਡ ਬੋਡੀ ਲੈ ਕੇ ਆਏ ਨੇ ਆਪਣੇ ਕਿਸਾਨ ਵੀਰ ਸ਼ਹੀਦ ਵੀਰ ਦੀ ਬਾਈ। ਤੇ ਵੱਡੀ ਵੱਡੀ ਗਿਣਤੀ ਦੇ ਵਿੱਚ ਬਾਈ ਆਪਣੇ ਕਿਸਾਨ ਵੀਰ ਇੱਥੇ ਮੌਜੂਦ ਨੇ। ਤੇ ਇਹ ਰਿਹਾ ਬਾਈ ਸਾਡਾ ਕਿਸਾਨ ਵੀਰ ਐਂਬੂਲੈਂਸ ਦੇ ਵਿੱਚ। ਸਤਿ ਸ੍ਰੀ ਅਕਾਲ। ਅਮਰ ਰਹੇ, ਅਮਰ ਰਹੇ, ਅਮਰ ਰਹੇ। ਚਲੋ ਬਾਈ ਚਲੋ, ਪਾਣੀ ਫੇਰ ਪੀ ਲਿਓ। ਇਹ ਪੰਜਾਬ ਪੁਲਿਸ ਵੀ ਅੱਜ ਸਾਡੇ ਕਿਸਾਨ ਵੀਰਾਂ ਦੇ ਨਾਲ ਆਈ ਹੈ ਤੇ ਇੱਥੇ ਲੱਗੀ ਵੀ ਹੈ ਸਟੇਜ।
ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਇਸ ਇਲਾਕੇ ਦੇ ਵਿੱਚ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਤਿੰਨ ਕਿਸਾਨ ਸ਼ਹੀਦ ਹੋਏ ਨੇ, ਸਾਨੂੰ ਮਾਣ ਆ ਫਖਰ ਆ ਕਿ ਸਾਡੇ ਇਸ ਇਲਾਕੇ ਦਾ ਜੋ ਕਿ ਇੱਥੋਂ ਚਾਰ ਕਿਲੋਮੀਟਰ ਦੂਰ ਪਿੰਡ ਕਾਂਗਥਲਾ ਹੈ, ਉੱਥੋਂ ਦਾ ਸਰਦਾਰ ਮਨਜੀਤ ਸਿੰਘ ਸ਼ਹੀਦ ਹੋਇਆ। ਸਰਦਾਰ ਮਨਜੀਤ ਸਿੰਘ ਜੀ ਜੋ ਸਾਡੇ ਇਸ ਤੋਂ ਚਾਰ ਪੰਜ ਕਿਲੋਮੀਟਰ ਦੂਰ ਪਿੰਡ ਹੈ, ਉਸ ਦੀ ਡੈੱਡ ਬੋਡੀ ਜਿਹੜੀ ਹੈ ਉਹ ਲੈ ਕੇ ਸੰਗਤਾਂ ਇੱਥੋਂ ਆਪਣੇ ਪੰਡਾਲ ਵਿੱਚ ਪਹੁੰਚ ਚੁੱਕੇ ਹਨ।
ਇੱਕ ਤੇ ਆਪਾਂ ਰਾਹ ਛੱਡ ਦਈਏ, ਉੱਠੀਏ ਨਾ, ਇਧਰੋਂ ਰਾਹ ਛੱਡ ਦਈਏ, ਆਪਾਂ ਅੱਗੇ ਲੱਖ ਰੱਖਾਂਗੇ ਡੈੱਡ ਬੋਡੀ। ਆਪਾਂ ਸਾਰੇ ਨਾ ਉੱਠੀਏ, ਹਾਂ, ਡੈੱਡ ਬੋਡੀ ਅੱਗੇ ਮੰਗਾਓ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੇ ਕਾਲੇ ਦੂਰੇ, ਸ਼ਹੀਦੋ ਤੁਹਾਡੇ ਕਾਲੇ ਦੂਰੇ, ਸ਼ਹੀਦੋ ਤੁਹਾਡੀ।
ਸੋਚ ਤੇ ਸ਼ਿੱਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਿੱਦੋ ਤੁਹਾਡੇ ਕਾਲੇ ਦੂਰੇ ਲੈ ਕੇ ਜਾਣਾ ਕਰਾਂਗੇ ਪੂਰੇ। ਸ਼ਿੱਦੋ ਤੁਹਾਡੇ ਕਾਲੇ ਦੂਰੇ ਜਾਣਾ ਕਰਾਂਗੇ ਪੂਰੇ।
ਇੱਥੇ ਡੈੱਡ ਬੋਡੀ Khanori border ਦੇ ਉੱਤੇ ਇਹਦੀ ਡੈੱਡ ਬੋਡੀ
ਸ਼ਿੱਦੋ ਤੁਹਾਡੀ
ਬਾਈ Khanori border ਤੇ ਕਿਸਾਨ ਮੋਰਚੇ ਦੇ ਪਹਿਲੇ ਸ਼ਹੀਦ ਮਨਜੀਤ ਸਿੰਘ ਵੀਰ ਦੀ ਬਾਈ ਜਿਹੜੀ ਡੈੱਡ ਬੋਡੀ ਲੈ ਕੇ ਆਏ ਨੇਗੇ।
ਸ਼ਿੱਦੋ ਤੁਹਾਡੀ ਸੋਚ ਤੇ, ਸ਼ਿੱਦੋ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਆ ਮਾੜੀ ਅੱਗੇ ਕਰ ਲੋ ਗੱਡੀ।
ਅੱਜ ਦੇ ਦਿਨ ਦਾ ਇਕੱਠ ਦੇਖੋ, Khanori border ਤੇ ਇਕੱਠ ਦੇਖੋ ਅੱਜ ਦੇ ਦਿਨ ਦਾ। ਤੇ ਕਿਸਾਨ ਵੀਰ ਆਪਾਂ ਕਹੀਏ ਬਾਈ ਪਿੰਡਾਂ 'ਚ ਉੱਠ ਕੇ ਆ ਗਏ। ਜਿਵੇਂ ਕੱਲ ਤੁਸੀਂ ਦੇਖੋ, ਕੱਲ ਕੁਛ ਇੱਥੇ ਹੋਰ ਮਾਹੌਲ ਸੀਗਾ ਤੇ ਅੱਜ ਸਾਰੇ ਆਪਾਂ ਕਹੇ ਬਾਈ ਸੀਰੀਅਸ ਕਿਸਾਨ ਆਏ ਨੇਗੇ, ਜਿਨ੍ਹਾਂ ਨੂੰ ਪਤਾ ਵੀ ਮੋਰਚਾ ਕਿਵੇਂ ਸੰਭਾਲਣਾ, ਕਿਵੇਂ ਇੱਥੇ ਜਾਬਤੇ ਤੋਂ ਕੰਮ ਲੈਣਾ। ਬਾਈ ਦੇਖੋ।